ਆਸਾ। ਆਨੀਲੇ ਕੁੰਭ ਭਰਾਈਲੇ ਊਦਕ ਠਾਕੁਰ ਕੋ ਇਸਨਾਨ ਕਰਉ। ਬਿਆਲੀਸ ਲੱਖ ਜੀ ਜਲ ਮਹਿ ਹੋਤੇ ਬੀਠਲ ਭੈਲਾ ਕਾਇ ਕਰਉ। ਜਤਰ ਜਾਉ ਤਤ ਬੀਠਲ ਭੈਲਾ ਮਹਾ ਆਨੰਦ ਕਰੇ ਸਦ ਕੇਲਾ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ ਚਾਰ ਸੌ ਪਚਾਸੀ, ਭਗਤਾਂ ਕੀ ਬਾਣੀ ਦੇ ਅੰਤਰਗਤ ਆਸਾ ਰਾਗ ਦੇ ਵਿੱਚ ਸ੍ਰੀ ਕਬੀਰ ਜੀਓ ਕੀ ਬਾਣੀ ਤੋਂ ਉਪਰੰਤ ਭਗਤ ਨਾਮਦੇਵ ਜੀ ਦਾ ਦੂਸਰਾ ਬਚਨ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਆਨੀਲੇ ਕੁੰਭ ਭਰਾਈਲੇ ਊਦਕ ਠਾਕੁਰ ਕੋ ਇਸਨਾਨ ਕਰਉ। ਬਿਆਲੀਸ ਲੱਖ ਜੀ ਜਲ ਮਹਿ ਹੋਤੇ ਬੀਠਲ ਭੈਲਾ ਕਾਇ ਕਰਉ। ਆਨੀਲੇ ਕੁੰਭ ਭਰਾਈਲੇ ਊਦਕ। ਭਗਤ ਨਾਮਦੇਵ ਜੀ ਕਹਿੰਦੇ ਇੱਕ ਵਾਰੀ ਮੇਰੇ ਮਨ 'ਚ ਵੀ ਸੰਕਲਪ ਉੱਠਿਆ, ਫੁਰਨਾ ਉੱਠਿਆ ਕਿ ਪੱਥਰ ਦੇ ਭਗਵਾਨ ਦਾ ਇਸ਼ਨਾਨ ਕਰਵਾਇਆ ਜਾਵੇ। ਸੋ ਇਸ ਦੀ ਖਾਤਰ ਕਹਿੰਦੇ ਮੈਂ ਆਨੀਲੇ ਕੁੰਭ ਘੜਾ ਲਿਆਂਦਾ। ਕੁੰਭ ਘੜੇ ਨੂੰ ਕਹਿੰਦੇ ਨੇ ਆਨੀਲੇ, ਅਰਥਾਤ ਲਿਆਂਦਾ। ਔਰ ਘੜਾ ਲਿਆ ਕੇ ਕੀ ਕੀਤਾ? ਕਹਿੰਦੇ ਭਰਾਈਲੇ ਊਦਕ, ਊਦਕ ਜਲ ਨੂੰ ਕਹਿੰਦੇ ਨੇ। ਕਹਿੰਦੇ ਉਹਦੇ 'ਚ ਪਾਣੀ ਭਰਨਾ ਕੀਤਾ। ਪਾਣੀ ਕਾਹਦੇ ਲਈ ਭਰਿਆ? ਕਹਿੰਦੇ ਠਾਕੁਰ ਕੋ ਇਸ਼ਨਾਨ ਕਰਉ, ਤਾਂ ਜੋ ਮੈਂ ਪੱਥਰ ਦੇ ਭਗਵਾਨ ਦਾ, ਠਾਕੁਰ ਦਾ ਇਸ਼ਨਾਨ ਕਰਵਾਵਾਂ, ਇਸ ਲਈ ਕਹਿੰਦੇ ਪਾਣੀ ਭਰਨਾ ਕੀਤਾ ਘੜੇ ਦੇ ਵਿੱਚ। ਫਿਰ ਕਹਿੰਦੇ ਮੇਰੇ ਮਨ ਦੇ ਵਿੱਚ ਖਿਆਲ ਆਇਆ, ਕਹਿੰਦੇ ਬਿਆਲੀਸ ਲੱਖ ਜੀ ਜਲ ਮਹਿ ਹੋਤੇ ਬੀਠਲ ਭੈਲਾ ਕਾਇ ਕਰਉ। ਫਿਰ ਮੈਨੂੰ ਖਿਆਲ ਆਇਆ ਕਿ ਬਤਾਲੀ ਲੱਖ ਜੋਨੀਆਂ ਦੇ ਜੀਵ ਤਾਂ ਭਾਈ ਪਾਣੀ ਦੇ ਵਿੱਚ ਰਹਿੰਦੇ ਨੇ। ਬਿਆਲੀਸ ਲੱਖ ਜੀ ਜਲ ਮਹਿ ਹੋਤੇ, ਜਿਵੇਂ ਆਪਾਂ ਜਾਣਦੇ ਹਾਂ ਕਿ ਕੁੱਲ ਚੁਰਾਸੀ ਲੱਖ ਜੋਨੀਆਂ ਦੇ ਵਿੱਚੋਂ ਬਤਾਲੀ ਲੱਖ ਜੋਨੀਆਂ ਧਰਤੀ ਉੱਪਰ ਜਾਂ ਖੁਸ਼ਕੀ ਦੇ ਉੱਪਰ ਗਿਣੀਆਂ ਗਈਆਂ ਨੇ, ਔਰ ਅੱਧੀਆਂ ਜਿਹੜੀਆਂ ਨੇ ਬਤਾਲੀ ਲੱਖ ਜੋਨੀਆਂ ਪਾਣੀ ਦੇ ਵਿੱਚ ਗਿਣੀਆਂ ਗਈਆਂ ਨੇ। ਸੋ ਇੱਥੇ ਵੀ ਭਗਤ ਨਾਮਦੇਵ ਜੀ ਕਿਰਪਾ ਕਰਦੇ ਨੇ ਕਿ ਫਿਰ ਮੇਰੇ ਮਨ 'ਚ ਖਿਆਲ ਆਇਆ ਕਿ ਕੁੱਲ ਚੁਰਾਸੀ ਲੱਖ ਜੋਨੀਆਂ ਦੀਆਂ ਅੱਧੀਆਂ ਜੋਨੀਆਂ ਤਾਂ ਪਾਣੀ ਦੇ ਵਿੱਚ ਰਹਿੰਦੀਆਂ ਨੇ। ਉਹ ਚੱਤੋ ਪੈਰ ਪਾਣੀ ਦੇ ਜੜ ਵਿੱਚ ਇਸ਼ਨਾਨ ਕਰਦੀਆਂ ਨੇ, ਆਪਣਾ ਕਿਰਿਆ ਕਰਮ, ਆਪਣਾ ਮਲ ਮੂਤਰ ਵੀ ਪਾਣੀ ਦੇ ਵਿੱਚ ਹੀ ਤਿਆਗਦੀਆਂ ਨੇ। ਪਾਣੀ ਕਿਹੜਾ ਸੁੱਚਾ ਹੈ ਭਾਈ? ਸੋ ਮੈਂ ਇਸ ਜੂਠੇ ਜਲ ਦੇ ਨਾਲ ਕਹਿੰਦੇ ਇਸ਼ਨਾਨ ਕਰਵਾਵਾਂ ਤੇ ਕਿਵੇਂ ਕਰਵਾਵਾਂ ਜਾਂ ਕਿਉਂ ਕਰਵਾਵਾਂ? ਕਹਿੰਦਾ ਬਿਆਲੀਸ ਲੱਖ ਜੀ ਜਲ ਮੈਂ ਹੋਤੇ ਬੀਠਲ ਭੈਲਾ ਕਾਇ ਕਰਉ।
ਬੀਠਲ ਭੈਲਾ ਕਾਇ ਕਰੋ। ਭਗਤ ਨਾਮਦੇਵ ਜੀ ਭਗਵਾਨ ਨੂੰ ਬੀਠਲ ਕਰਕੇ ਸੰਬੋਧਨ ਕਰਦੇ ਨੇ ਥਾਂ ਪੁਰ ਥਾਂ ਆਪਣੀ ਬਾਣੀ ਦੇ ਵਿੱਚ। ਕਹਿੰਦੇ ਇੱਕ ਵਾਰੀ ਭਗਵਾਨ ਜੀ ਪ੍ਰਗਟ ਹੋਏ ਤੇ ਭਗਤ ਨਾਮਦੇਵ ਜੀ ਦੇ ਕੋਲ ਕੋਈ ਯੋਗ ਆਸਣ ਨਹੀਂ ਸੀ ਭਗਵਾਨ ਜੀ ਨੂੰ ਬਿਰਾਜਮਾਨ ਕਰਨ ਦੇ ਲਈ। ਸੋ ਇੱਕ ਢੀਮ ਪਈ ਸੀ ਉਹਨਾਂ ਦੇ ਇਲਾਕੇ 'ਚ, ਢੀਮ ਨੂੰ ਬਿੱਠ ਕਹਿੰਦੇ ਨੇ। ਸੋ ਕਾਹਲੀ ਦੇ ਨਾਲ ਉਹਨਾਂ ਭਗਵਾਨ ਜੀ ਦੇ ਵੱਲ ਉਹ ਬਿੱਠ ਅਥਵਾ ਢੀਮ ਕਰ ਦਿੱਤੀ। ਭਗਵਾਨ ਜੀ ਵੀ ਪ੍ਰੇਮ ਵਾਸੋਂ ਢੀਮ ਦੇ ਉੱਪਰ, ਬਿੱਠ ਦੇ ਉੱਪਰ ਬੈਠ ਗਏ ਔਰ ਉਦੋਂ ਤੋਂ ਭਗਵਾਨ ਦਾ ਨਾਂ ਵਿਠਲ ਹੋ ਗਿਆ। ਔਰ ਆਪਣੀ ਬਾਣੀ 'ਚ ਥਾਂ ਪਰ ਥਾਂ ਭਗਤ ਨਾਮਦੇਵ ਜੀ ਭਗਵਾਨ ਨੂੰ ਬੀਠਲ ਜੀ ਕਰਕੇ ਸੰਬੋਧਨ ਕਰਦੇ ਨੇ। ਸੋ ਇਸੇ ਕਰਕੇ ਕਹਿੰਦੇ ਨੇ ਬਿਆਲੀਸ ਲੱਖ ਜੀ ਜਲ ਮੈਂ ਹੋਤੇ ਬੀਠਲ ਭੈਲਾ ਕਾਇ ਕਰੋ। ਅਰਥਾਤ ਕਿ ਭੈਲਾ ਕਹਿੰਦੇ ਨੇ ਰਮੇ ਹੋਏ, ਕਣ ਕਣ ਦੇ ਵਿੱਚ, ਜ਼ਰੇ ਜ਼ਰੇ ਦੇ ਵਿੱਚ ਲੀਨ ਜਾਂ ਸਭ ਥਾਈਂ ਵਿਆਪਕ ਉਹ ਜਿਹੜਾ ਵਿਠਲ ਹੈ, ਪਰਮੇਸ਼ਰ ਹੈ। ਕਹਿੰਦੇ ਉਹਦਾ ਇਸ਼ਨਾਨ ਮੈਂ ਕਿਵੇਂ ਕਰਵਾਵਾਂ ਜਾਂ ਕਾਹਦੇ ਲਈ ਕਰਵਾਵਾਂ ਜੂਠੇ ਜਲ ਦੇ ਨਾਲ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਜਤਰ ਜਾਓ ਤਤ ਬੀਠਲ ਭੈਲਾ ਮਹਾ ਆਨੰਦ ਕਰੇ ਸਦ ਕੇਲਾ। ਰਹਾਉ। ਜਤਰ ਜਾਓ ਤਤ ਬੀਠਲ ਭੈਲਾ, ਅਰਥਾਤ ਕਿ ਅਸੀਂ ਤੇ ਜਿੱਧਰ ਵੀ ਜਾਂਦੇ ਹਾਂ, ਭਗਤ ਨਾਮਦੇਵ ਜੀ ਕਹਿੰਦੇ ਉੱਧਰ ਹੀ ਬੀਠਲ ਭੈਲਾ, ਅਰਥਾਤ ਰਮਿਆ ਹੋਇਆ ਸਾਰੇ ਥਾਈਂ ਮੌਜੂਦ ਪਰਮੇਸ਼ਰ ਸਾਨੂੰ ਦ੍ਰਿਸ਼ਟੀ ਆਉਂਦਾ ਹੈ, ਨਜ਼ਰੀ ਆਉਂਦਾ ਹੈ। ਕਹਿੰਦਾ ਮਹਾ ਆਨੰਦ ਕਰੇ ਸਦ ਕੇਲਾ, ਅਰਥਾਤ ਕਿ ਉਹ ਮਹਾਨੰਦ ਸਰੂਪ ਹੈ, ਬਹੁਤ ਆਨੰਦ ਸਰੂਪ ਹੈ ਅਕਾਲ ਪੁਰਖ ਵਾਹਿਗੁਰੂ। ਕਰੇ ਸਦ ਕੇਲਾ, ਉਹ ਤੇ ਸਦਾ ਹੀ ਮਹਾਰਾਜ ਕਹਿੰਦੇ ਕਲੋਲ ਕਰ ਰਿਹਾ, ਚੋਜ ਤਮਾਸ਼ੇ ਕਰ ਰਿਹਾ, ਖੇਡਾਂ ਕਰ ਰਿਹਾ, ਕਰੀੜਾ ਕਰ ਰਿਹਾ। ਸੋ ਵਿਸ਼ਰਾਮ ਦੇ ਕੇ ਆਪਣੇ ਬਚਨ ਦੇ ਅੱਗੋਂ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ ਆਨੀਲੇ ਫੂਲ ਪਰੋਈਲੇ ਮਾਲਾ ਠਾਕੁਰ ਕੀ ਹਉ ਪੂਜ ਕਰੋ। ਪਹਿਲੇ ਬਾਸ ਲਈ ਹੈ ਭਵਰਹਿ ਬੀਠਲ ਪਹਿਲਾ ਕਾਇ ਕਰੋ। ਆਨੀਲੇ ਫੂਲ ਪਰੋਈਲੇ ਮਾਲਾ, ਫਿਰ ਕਹਿੰਦੇ ਮੈਂ ਫੁੱਲ ਲਿਆਉਣੇ ਕੀਤੇ ਕਾਹਦੇ ਲਈ? ਕਹਿੰਦੇ ਉਹਨਾਂ ਫੁੱਲਾਂ ਦੀ ਮਾਲਾ ਪਰੋਈ, ਪਰੋਈ ਲੈ ਮਾਲਾ, ਸੂਈ ਧਾਗਾ ਲੈ ਕੇ ਹਾਰ ਬਣਾਉਣਾ ਕੀਤਾ, ਮਾਲਾ ਬਣਾਉਣੀ ਕੀਤੀ। ਮਾਲਾ ਕਾਹਦੇ ਲਈ ਬਣਾਈ? ਕਹਿੰਦੇ ਠਾਕੁਰ ਕੀ ਹਉ ਪੂਜ ਕਰੋ। ਮੈਂ ਮਨ ਦੇ ਵਿੱਚ ਸੰਕਲਪ ਕੀਤਾ, ਫੁਰਨਾ ਧਾਰਿਆ ਕਿ ਮਾਲਾ ਦੇ ਨਾਲ ਠਾਕੁਰ ਦੀ ਪੂਜਾ ਕੀਤੀ ਜਾਵੇ, ਪੱਥਰ ਦੇ ਭਗਵਾਨ ਦਾ ਇਸ਼ਨਾਨ ਕਰਵਾ ਕੇ ਉਹਦੇ ਗਲ 'ਚ ਮਾਲਾ ਪਾਈ ਜਾਵੇ। ਪਰ ਕਹਿੰਦੇ ਫੇਰ ਹੀ ਮੈਨੂੰ ਖਿਆਲ ਆਇਆ, ਕਹਿੰਦੇ ਪਹਿਲੇ ਬਾਸ ਲਈ ਹੈ ਭਵਰਹਿ ਬੀਠਲ ਪਹਿਲਾ ਕਾਇ ਕਰੋ।
ਕਹਿੰਦਾ ਫਿਰ ਮੈਨੂੰ ਖਿਆਲ ਆਇਆ ਕਿ ਮੇਰੇ ਡਾਲੀ ਦੇ ਨਾਲੋਂ ਫੁੱਲ ਤੋੜਨ ਤੋਂ ਪਹਿਲਾਂ ਜਾਂ ਮਾਲੀ ਦੇ ਜਾਂ ਮਾਲਣ ਦੇ ਫੁੱਲ ਤੋੜਨ ਤੋਂ ਪਹਿਲਾਂ ਤਾਂ ਜਿਹੜਾ ਭੌਰਾ ਸੀ ਉਹ ਵਾਸ਼ਨਾ ਲੈ ਗਿਆ ਫੁੱਲ ਦੀ ਪਹਿਲਾਂ ਹੀ। ਕਹਿੰਦੇ ਪਹਿਲੇ ਬਾਸ ਲਈ ਹੈ ਭਵਰਹਿ ਬੀਠਲ ਭੈਲਾ ਕਾਏ ਕਰੋ। ਤੇ ਜੇ ਰਮੇ ਹੋਏ ਰਾਮ ਜਾਂ ਰਮੇ ਹੋਏ ਬੀਠਲ ਭਗਵਾਨ ਦੀ ਪੂਜਾ ਕਰਾਂ ਤੇ ਮਹਾਰਾਜ ਕਹਿੰਦੇ ਮੈਂ ਕਿਵੇਂ ਕਰਾਂ ਜਾਂ ਕਾਹਦੇ ਲਈ ਕਰਾਂ ਜੂਠੇ ਫੁੱਲਾਂ ਦੇ ਨਾਲ। ਜਿਵੇਂ ਰਵਿਦਾਸ ਜੀ ਦਾ ਗੂਜਰੀ ਰਾਗ ਦੇ ਵਿੱਚ ਬਚਨ ਹੈ ਨਾ, ਕਹਿੰਦੇ ਦੂਧ ਤਾਂ ਬਛਰੇ ਥਨੋਂ ਬਿਟਾਰਿਓ, ਫੂਲ ਭਵਰ ਜਲ ਮੀਨ ਬਿਗਾਰਿਓ। ਦੁੱਧ ਤੇ ਵੱਛੇ ਨੇ ਥਣਾਂ ਦੇ ਵਿੱਚ ਹੀ ਜੂਠਾ ਕਰ ਦਿੱਤਾ ਗਾਂ ਦਾ, ਫੁੱਲ ਭੌਰੇ ਨੇ ਟਾਹਣੀ ਨਾਲ ਹੀ ਜੂਠਾ ਕਰ ਦਿੱਤਾ ਵਾਸ਼ਨਾ ਲੈ ਕੇ। ਜਲ ਜਿਹੜਾ ਸੀ ਉਹ ਮੱਛੀਆਂ ਜਾਂ ਹੋਰ ਜੀਵਾਂ ਨੇ ਜਿਹੜਾ ਜਲ ਦੇ ਸੋਮੇ ਦੇ ਵਿੱਚ ਹੀ ਜੂਠਾ ਕਰ ਦਿੱਤਾ। ਕਹਿੰਦੇ ਮਾਈ ਗੋਬਿੰਦ ਪੂਜਾ ਕਹਾ ਲੈ ਚਰਾਵੋ, ਅਵਰ ਨਾ ਫੂਲ ਅਨੂਪ ਨਾ ਪਾਵੋ। ਮਲਿਆਗਰ ਬੇਰਹਾ ਭੁਯੰਗਾ ਬਿਖ ਅੰਮ੍ਰਿਤ ਬਸੇ ਇਕ ਸੰਗਾ। ਜਿਹੜਾ ਚੰਦਨ ਹੈ ਉਹਨੂੰ ਸੱਪਾਂ ਨੇ ਵਲੇਟੇ ਮਾਰੇ ਨੇ। ਬਿਖ ਅੰਮ੍ਰਿਤ ਬਸੇ ਇਕ ਸੰਗਾ, ਜਿਹੜੇ ਸਮੁੰਦਰ ਦੇ ਵਿੱਚੋਂ ਅੰਮ੍ਰਿਤ ਨਿਕਲਿਆ ਉਹਦੇ ਵਿੱਚੋਂ ਹੀ ਕਾਲਕੂਟ ਜ਼ਹਿਰ ਨਿਕਲਿਆ, ਉਹ ਵੀ ਦੋਵੇਂ ਇੱਕ ਥਾਂ ਵਸਦੇ ਨੇ। ਧੂਪ ਦੀਪ ਨਹੀਂ ਬਾਧੈ ਬਾਸਾ, ਧੂਫ ਦੀ ਵੀ ਧੂਫ ਧੁਖਾਉਣ ਵਾਲੇ ਨੇ ਪਹਿਲਾਂ ਵਾਸ਼ਨਾ ਲੈ ਲਈ ਔਰ ਦੀਵੇ ਦੀ ਵੀ ਲੋ ਨੇ ਪਹਿਲਾਂ ਵੇਖ ਲਈ। ਨਹੀਂ ਬੇਦਾ ਬਾਸਾ, ਔਰ ਛੱਤੀ ਪ੍ਰਕਾਰ ਦੇ ਭੋਜਨ ਬਣਾਉਣ ਵਾਲੇ ਨੇ ਉਹਨਾਂ ਦੀ ਵਾਸ਼ਨਾ ਤੇ ਪਹਿਲਾਂ ਹੀ ਲੈ ਲਈ। ਤੇ ਕਹਿੰਦੇ ਕੈਸੇ ਪੂਜ ਕਰੇ ਤੇਰੀ ਦਾਸਾ, ਤੇਰੀ ਪੂਜਾ ਕਿਵੇਂ ਕਰਨ ਤੇਰੀ ਦਾਸ ਪਾਤਸ਼ਾਹ। ਸੋ ਇੱਥੇ ਵੀ ਮਹਾਰਾਜ ਕਹਿੰਦੇ ਨੇ, ਕਹਿੰਦੇ ਆਨੀਲੇ ਫੂਲ ਪਰੋਈਲੇ ਮਾਲਾ ਠਾਕੁਰ ਕੀ ਹਉ ਪੂਜ ਕਰੋ। ਪਹਿਲੇ ਬਾਸ ਲਈ ਹੈ ਪਵਰੈ ਬੀਠਲ ਪਹਿਲਾ ਕਾਇ ਕਰੋ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ ਆਨੀਲੇ ਦੂਧ ਰਿਧਾਈਲੇ ਖੀਰੰ ਠਾਕੁਰ ਕੋ ਨੈਵੇਦ ਕਰੋ। ਪਹਿਲੇ ਦੂਧ ਬਿਟਾਰਿਓ ਬਛਰੈ ਬੀਠਲ ਪਹਿਲਾ ਕਾਇ ਕਰੋ। ਆਨੀਲੇ ਦੂਧ, ਫਿਰ ਕਹਿੰਦਾ ਮੈਂ ਦੁੱਧ ਲਿਆਂਦਾ ਕਾਹਦੇ ਲਈ? ਰਿਧਾਈਲੇ ਖੀਰੰ, ਉਹਦੀ ਖੀਰ ਰਿੰਨੀ, ਖੀਰ ਚੌਲ ਪਾ ਕੇ। ਖੀਰ ਕਾਹਦੇ ਲਈ ਰਿੰਨੀ? ਕਹਿੰਦੇ ਠਾਕੁਰ ਕੋ ਨਉ ਵੇਦ ਨੈਵੇਦ ਕਰੋ। ਮੈਂ ਸੋਚਿਆ ਕਿ ਭਗਵਾਨ ਜੀ ਦਾ ਭੋਗ ਲਵਾਉਂਦੇ, ਉਹਦੇ ਨਿਮਿਤ ਅਰਪਣ ਕਰਦੇ ਆ ਭੋਜਨ ਬਣਾ ਕੇ, ਖੀਰ ਬਣਾ ਕੇ। ਫਿਰ ਕਹਿੰਦਾ ਮੇਰੇ ਮਨ ਦੇ ਵਿੱਚ ਖਿਆਲ ਆਇਆ, ਕਹਿੰਦਾ ਪਹਿਲੇ ਦੂਧ ਬਿਟਾਰਿਓ ਬਛਰਾ, ਕਿ ਵੱਛੇ ਨੇ ਤਾਂ ਪਹਿਲਾਂ ਹੀ ਦੁੱਧ ਜੂਠਾ ਕਰ ਦਿੱਤਾ ਗਾਂ ਦੇ ਥਣਾਂ ਦੇ ਵਿੱਚ ਹੀ, ਹਵਾਨੇ ਦੇ ਵਿੱਚ ਹੀ। ਕਹਿੰਦਾ ਬੀਠਲ ਪਹਿਲਾ ਕਾਇ ਕਰੋ। ਉਸ ਰਮੇ ਹੋਏ ਬੀਠਲ ਦੀ ਜੇ ਮੈਂ ਪੂਜਾ ਕਰਾਂ ਤੇ ਕਿਵੇਂ ਕਰਾਂ, ਜੇ ਉਹਨੂੰ ਭੋਗ ਲਵਾਵਾਂ ਤੇ ਕਿਵੇਂ ਲਵਾਵਾਂ, ਜੂਠੇ ਦੁੱਧ ਵਾਲੀ ਖੀਰ ਦੇ ਨਾਲ ਭੋਗ ਕਾਹਦੇ ਲਈ ਲਵਾਵਾਂ, ਕਦੇ ਵੀ ਨਾ ਲਵਾਵਾਂ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਚਰਨ ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦਾ ਇਹ ਬੈ ਬੀਠਲ ਉਹ ਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਥਾਨ ਥਨੰਤਰ ਨਾਮਾ ਪ੍ਰਣਵੈ ਪੂਰ ਰਹਿਓ ਤੂੰ ਸਰਬ ਮਹੀ।
ਈਬੈ ਬੀਠਲ, ਭਾਈ ਇੱਧਰ ਵੀ ਅਸੀਂ ਵੇਖਦੇ, ਇੱਧਰ ਵੀ ਸਾਨੂੰ ਬੀਠਲ ਹੀ ਨਜ਼ਰੀ ਆਉਂਦਾ, ਰਮਿਆ ਭਗਵਾਨ ਹੀ ਨਜ਼ਰੀ ਆਉਂਦਾ। ਊਬੈ ਬੀਠਲ, ਜੇ ਅਸੀਂ ਉੱਧਰ ਵੇਖਦੇ ਉੱਧਰ ਵੀ ਸਾਨੂੰ ਉਹ ਪਰਮੇਸ਼ਰ ਹੀ ਰਮ ਨਜ਼ਰੀ ਆਉਂਦਾ। ਕਹਿੰਦਾ ਬੀਠਲ ਬਿਨ ਸੰਸਾਰ ਨਹੀਂ, ਉਹ ਬੀਠਲ ਤੋਂ ਬਿਨਾਂ, ਭਗਵਾਨ ਤੋਂ ਬਿਨਾਂ, ਸੁਆਮੀ ਤੋਂ ਬਿਨਾਂ, ਹਰੀ ਤੋਂ ਬਿਨਾਂ, ਪਰਮੇਸ਼ਰ ਤੋਂ ਬਿਨਾਂ ਤੇ ਸੰਸਾਰ ਦੀ ਹੋਂਦ ਹਸਤੀ ਦਾ ਕਿਆਸ ਵੀ ਨਹੀਂ ਕੀਤਾ ਜਾ ਸਕਦਾ। ਮਹਾਰਾਜ ਕਹਿੰਦੇ ਉਹ ਸੰਸਾਰ ਦਾ ਇੱਕ ਇੰਚ ਥਾਂ ਵੀ ਜਿਹੜਾ ਹੈ, ਕੋਈ ਥੋੜ੍ਹਾ ਜਿੰਨਾ ਥਾਂ ਵੀ ਪਰਮੇਸ਼ਰ ਦੀ ਹੋਂਦ ਹਸਤੀ ਤੋਂ ਬਿਨਾਂ ਨਹੀਂ। ਕਹਿੰਦੇ ਥਾਨ ਥਨੰਤਰ ਨਾਮਾ ਪ੍ਰਣਵੈ ਪੂਰ ਰਹਿਓ ਤੂੰ ਸਰਬ ਮਹੀ। ਥਾਨ ਥਨੰਤਰ ਨਾਮਾ ਪ੍ਰਣਵੈ, ਨਾਮਦੇਵ ਜੀ ਕਹਿੰਦੇ ਨੇ, ਪ੍ਰਣਵੈ ਕਹਿੰਦੇ ਨੇ, ਬੇਨਤੀ ਕਰਦੇ ਨੇ ਕਿ ਉਹ ਬੀਠਲ ਅਕਾਲ ਪੁਰਖ ਵਾਹਿਗੁਰੂ ਭਗਵਾਨ ਉਹ ਪਰਮੇਸ਼ਰ ਥਾਨਾਂ ਦੇ ਵਿੱਚ ਵੀ ਹੈ, ਥਨੰਤਰੀਆਂ ਦੇ ਵਿੱਚ ਵੀ ਹੈ, ਸਾਰੀਆਂ ਥਾਵਾਂ ਦੇ ਵਿੱਚ ਵੀ ਹੈ, ਔਰ ਥਾਵਾਂ ਦੇ ਦਰਮਿਆਨ ਜਿਹੜਾ ਅੰਤਰ ਹੈ, ਸੁੰਨ ਹੈ, ਗੈਬ ਹੈ, ਉੱਥੇ ਵੀ ਪਰਮੇਸ਼ਰ ਮੌਜੂਦ ਹੈ। ਪੂਰ ਰਹਿਓ ਤੂੰ ਸਰਬ ਮਹੀ, ਤੇ ਸਾਰੇ ਮਹੀ ਅਰਥਾਤ ਜਹਾਨ ਦੇ ਵਿੱਚ ਜਾਂ ਆਕਾਸ਼ ਦੇ ਵਿੱਚ ਵੀ ਪੂਰਨ ਹੋ ਕੇ ਵਰਤ ਰਿਹਾ ਪਰਮੇਸ਼ਰ ਜੀ। ਸੋ ਵਿਆਪਕ ਪਰਮੇਸ਼ਰ ਦੀ ਹੋਂਦ ਹਸਤੀ ਨੂੰ ਵਿਆਪਕ ਕਰਕੇ ਜਾਣਨਾ ਹੀ ਉਸ ਦੀ ਸਭ ਤੋਂ ਵੱਡੀ ਪੂਜਾ ਹੈ। ਜਿਵੇਂ ਧੰਨ ਗੁਰੂ ਅਮਰਦਾਸ ਮਹਾਰਾਜ ਰਾਮਕਲੀ ਰਾਗ ਦੇ ਵਿੱਚ ਕਿਰਪਾ ਕਰਦੇ ਨੇ ਨਾ, ਹਰ ਬਿਨ ਸਭ ਕਿਛ ਮੈਲਾ ਸੰਤੋ ਕਿਆ ਹਉ ਪੂਜ ਚੜਾਈ, ਕਿ ਹਰੀ ਤੋਂ ਬਿਨਾਂ ਤੇ ਭਾਈ ਸਾਰਾ ਕੁਝ ਹੀ ਮੈਲਾ ਹੈ, ਜੇ ਪੂਜਾ ਚੜਾਵਾਂ ਤੇ ਕਾਹਦੀ ਪੂਜਾ ਚੜਾਵਾਂ ਪਰਮੇਸ਼ਰ ਦੇ ਦਰ ਤੇ। ਸੋ ਆਪਣੇ ਇਸੇ ਬਚਨ ਚ ਅੱਗੇ ਜਾ ਕੇ ਮਹਾਰਾਜ ਕਹਿੰਦੇ ਨੇ, ਨਾਮ ਬਿਨਾਂ ਕਿਛ ਪੂਜ ਨਾ ਹੋਵੀ ਭਰਮ ਭੁੱਲੀ ਲੋਕਾਈ। ਉਹਦੇ ਨਾਮ ਤੋਂ ਬਿਨਾਂ ਉਹਦੀ ਪੂਜਾ ਹੋ ਹੀ ਨਹੀਂ ਸਕਦੀ, ਦੁਨੀਆ ਤੇ ਭਰਮਾਂ 'ਚ ਭੁੱਲੀ ਹੈ। ਸੋ ਇਸੇ ਕਰਕੇ ਇੱਥੇ ਵੀ ਭਗਤ ਨਾਮਦੇਵ ਜੀ ਕਿਰਪਾ ਕਰਦੇ ਨੇ, ਕਹਿੰਦੇ ਈਬੈ ਬੀਠਲ ਊਬੈ ਬੀਠਲ ਬੀਠਲ ਬਿਨ ਸੰਸਾਰ ਨਹੀਂ। ਥਾਨ ਥਨੰਤਰ ਨਾਮਾ ਪ੍ਰਣਵੈ ਪੂਰ ਰਹਿਓ ਤੂੰ ਸਰਬ ਮਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।